ਜਨਤਾ ਦੀ ਆਵਾਜ਼ ਚੈਨਲ ਦੇਖਦੇ ਸਾਰੇ ਦੋਸਤਾਂ ਦਾ ਸਵਾਗਤ ਹੈ। ਇਸ ਵਕਤ ਅਸੀਂ ਖੜੇ ਹਾਂ ਪਿੰਡ ਨਾਈਵਾਲਾ ਦੇ ਵਿੱਚ। ਅ, ਜਿਵੇਂ ਕਿ ਆਪਾਂ ਨੂੰ ਭਲੀ ਭਾਂਤੀ ਜਾਣਦੇ ਕਿ ਸਾਉਣ ਦਾ ਮਹੀਨਾ ਤੀਆਂ ਤੀਜ ਦਾ ਮਨ- ਮਹੀਨਾ ਹੁੰਦਾ, ਜਿੱਥੇ ਕਿ ਤੀਆਂ ਦਾ ਜਿਹੜਾ ਤਿਉਹਾਰ ਹੁੰਦਾ ਹੈ। ਇੱਥੇ ਅੱਜ ਭੈਣਾਂ ਨੇ ਨੱਚ ਕੇ, ਗਾ ਕੇ, ਬੋਲੀਆਂ ਪਾ ਕੇ ਆਪਣਾ ਜਿਹੜਾ ਅੱਜ ਲਾਸਟ ਦਿਨ ਵੱਲੋਂ ਪਾਈ ਹੈ, ਨਾ ਵੱਲੋਂ ਪਾਈ ਆ? ਹਾਂ, ਅੱਜ ਲਾਸਟ ਦਿਨ ਵੱਲੋਂ ਪਾਈ ਆ।
ਹਾਂਜੀ ਹਾਂਜੀ।
ਗੱਲਬਾਤ ਕਰਦੇ ਆ ਭੈਣਾਂ ਦੇ ਨਾਲ ਕਿ ਉਹਨਾਂ ਦਾ ਤੀਆਂ ਦੇ ਤਿਉਹਾਰ ਨੂੰ ਲੈ ਕੇ ਕੀ ਕਹਿਣਾ ਗਾ। ਹਾਂਜੀ, ਕੀ ਕਹਿਣਾ ਚਾਹੋਗੇ ਤੀਆਂ ਬਾਰੇ?
ਅਸੀਂ ਚਾਹੁੰਦੇ ਹਾਂ ਵੀ ਤੀਆਂ ਇਸ ਸਾਲ ਆਈ ਸਾਲ ਮੰਨਦੀਆਂ ਨੇ, ਤੇ ਅਸੀਂ ਵੀ ਚਾਹੁੰਦੇ ਹਾਂ ਵੀ ਕੁੜੀਆਂ ਜਿਹੜੇ ਆਪਦੇ ਸਹੇਲੀਆਂ ਤੋਂ ਵਿਛੜੀਆਂ ਹੁੰਦੀਆਂ ਨੇ, ਉਹ ਆਪਦੇ ਪੇਕੇ ਘਰ ਆਉਣ ਤੇ ਆਪਦੇ ਘਰ ਵਿੱਚ ਇੱਥੇ ਤੇ ਪੇਕੇ ਰਹਿ ਕੇ ਹੀ ਤੀਆਂ ਮਨਾਉਣ।
ਇਹ ਨਾ ਭੈਣੇ, ਜਿਹੜੇ ਤੀਆਂ ਲੱਗਦੀਆਂ ਨੇ, ਤੀਆਂ ਦਾ ਇੱਕ ਬਹਾਨੇ ਪੱਜ ਹੁੰਦਾ ਸੀਗਾ ਵੀ ਕੁੜੀਆਂ ਸਹੁਰਿਆਂ ਤੋਂ ਪੇਕੇ ਆਉਂਦੀਆਂ ਸੀਗੀਆਂ। ਮਹੀਨਾ ਮਹੀਨਾ ਸਾਉਣ ਦਾ ਮਹੀਨਾ ਰਹਿ ਕੇ ਆਪਣੇ ਪੇਕਿਆਂ ਦੇ ਪਿੰਡ, ਆਪਣੇ ਪਰਿਵਾਰ ਦੇ ਵਿੱਚ ਭਾਈਆਂ ਨਾਲ, ਸਹੇਲੀਆਂ ਨਾਲ, ਚਾਚੇ ਤਾਈਆਂ ਨਾਲ ਉਹ ਆਪਦਾ ਸਮਾਂ ਗੁਜ਼ਾਰਨ ਤੋਂ ਬਾਅਦ ਭਾਦੋਂ ਦਾ ਮਹੀਨਾ ਚੜ੍ਹਦਾ ਸੀ, ਉਦੋਂ ਵਾਪਸ ਆਪਣੇ ਸਹੁਰੇ ਜਾਂਦੀਆਂ ਸੀ ਨਾ। ਤੀਆਂ ਦਾ ਤਿਉਹਾਰ ਇੱਕ ਐਸੀ ਰੀਤ ਨਾਲ ਬਣਿਆ ਹੋਇਆ ਹੈਗਾ।
ਹਾਂਜੀ
ਜਿਵੇਂ ਹੁਣ ਧੀਆਂ ਤੇ ਭੈਣਾਂ ਦਾ ਮਤਲਬ ਕੋਈ ਫਰਕ ਨਹੀਂ ਹੈਗਾ, ਜਿੱਥੇ ਸਹੁਰੇ ਪਰਿਵਾਰ ਦੇ ਵਿੱਚ ਰਹਿ ਕੇ ਵੀ ਨੂੰਹਾਂ ਤੀਆਂ ਮਨਾਉਂਦੀਆਂ ਨੇ, ਹਨਾ?
ਹਾਂਜੀ।
ਤੇ ਕੀ ਕਹਿਣਾ ਚਾਹੋਗੇ ਤੀਆਂ ਬਾਰੇ?
ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜੇ ਸਹੇਲੀਆਂ ਹੁੰਦੀਆਂ ਨੇ, ਉਹ ਸਾਰੇ ਇੱਥੇ ਪਿੰਡਾਂ 'ਚ ਆਇਆ ਕਰਨ ਤੇ ਆਪਦੇ ਪੇਕੇ ਆ ਕੇ ਤੀਆਂ ਮਨਾਇਆ ਕਰਨ, ਤੇ ਇਹੀ ਕਹਿਣਾ ਚਾਹੁੰਦੇ ਹਾਂ ਅਸੀਂ ਸਾਰਿਆਂ ਨੂੰ।
ਅੱਛਾ ਭੈਣੇ, ਜਿਵੇਂ ਤੁਸੀਂ ਅਹ, ਇੱਥੇ ਤੀਆਂ ਨੂੰ ਦੇਖਦੇ ਹੋ ਨਾ ਅੱਜ ਦੀ,
ਤੀਆਂ ਲੱਗਦੀਆਂ ਸੀ, ਹੁਣ ਆਪਦੇ ਮਤਲਬ ਗਲੀ ਮੁਹੱਲੇ 'ਚ ਲੱਗਣ ਲੱਗ ਗਈਆਂ ਤੀਆਂ।
ਹੂੰ
ਅਸੀਂ ਚਾਹੁੰਦੇ ਹਾਂ ਵੀ ਇਹੀ ਸਕੂਲ ਇਹੀ ਤੀਆਂ ਸਕੂਲ 'ਚ ਇਕੱਠੇ ਮਨਾਇਆ ਕਰਨ।
ਚਲੋ, ਅੱਜ ਸਾਡੇ ਨਾਲ ਛੋਟੇ ਛੋਟੇ ਬੱਚੇ ਵੀ ਮੌਜੂਦ ਹੈ ਤੇ ਗੱਲਬਾਤ ਸਾਂਝੀ ਕਰਦੇ ਆ ਉਹਨਾਂ ਦੇ ਨਾਲ ਵੀ ਵੀ ਉਹਨਾਂ ਨੇ ਵੀ ਤੀਆਂ ਵਿੱਚ ਆ ਕੇ ਆਪਣੇ ਚਾਚੇ ਤਾਈ ਨੂੰ ਮਿਲੇ ਆ ਔਰ ਤੀਆਂ ਦਾ ਪੂਰਾ ਆਨੰਦ ਮਾਣਿਆ। ਹਾਂ, ਕਿਹੜੀ ਕਲਾਸ ਚ ਪੜ੍ਹਦੇ ਪੁੱਤਰ?
ਪਲੱਸ ਟੂ ਜੀ।
ਪਲੱਸ ਟੂ ਪੜ੍ਹਦੇ ਹੋ?
ਹਾਂਜੀ।
ਤੀਆਂ ਦੇਖੀਆਂ ਨੇ, ਨੱਚਣ ਦਾ ਮੌਕਾ ਮਿਲਿਆ, ਹਨਾ?
ਹਾਂਜੀ। ਹਾਂਜੀ, ਬਹੁਤ ਵਧੀਆ।
ਕੀ ਕਹਿਣਾ ਚਾਹੋਗੇ ਮਤਲਬ ਲੋਕਾਂ ਦੇ?
ਲੋਕਾਂ ਨੂੰ ਇਹ ਕਹਿਣਾ ਚਾਹਾਂਗੀ ਵੀ ਤੀਆਂ ਮਨਾਉਣੀਆਂ ਚਾਹੀਦੀਆਂ ਨੇ ਸਾਰਿਆਂ ਨੂੰ ਇਕੱਠੇ ਹੋ ਕੇ।
ਹੂੰ ਹੂੰ
ਇਸ ਟਾਈਮ ਸਾਨੂੰ ਬਹੁਤ ਟਾਈਮ ਮਿਲਦਾ ਜੀ ਇਹ ਚੀਜ਼ ਕਰਨ ਦਾ, ਨਹੀਂ ਅਦਰਵਾਈਜ਼ ਸਾਨੂੰ ਸਟੱਡੀ 'ਚ ਇੱਦਾਂ ਉਲਝੇ ਰਹਿੰਦੇ ਹਾਂ, ਲਾਈਫ ਬਿਜੀ ਰਹਿੰਦੀ ਆ, ਤਾਂ ਫਿਰ ਅਸੀਂ ਵਿਹਲੇ ਟਾਈਮ ਹੋ ਕੇ ਬਹੁਤ ਇੰਜੋਏ ਕਰਦੇ ਹਾਂ, ਇਹੀ ਕਹਿਣਾ ਚਾਹਾਂਗੀ।
ਹੂੰ ਦੇ ਲਾਈਫ ਬਿਜੀ ਰਹਿੰਦੀ ਹੈ। ਠੀਕ। ਹੂੰ ਚਲੋ, ਇਹ ਸੀਗੇ ਸਾਡੇ ਨਾਲ ਪਿੰਡ ਨਾਈ ਵਾਲੇ ਦੇ ਛੋਟੇ ਬੱਚੇ ਔਰ ਵੱਡਿਆਂ ਨੇ ਵੀ ਆਪਣਾ ਅਲੱਗ-ਅਲੱਗ ਵਿਊ। ਤੀਆਂ ਤੁਹਾਡੇ ਪਿੰਡ ਲਵਾਈਆਂ ਗਈਆਂ ਨੇ।
ਹਾਂਜੀ ਵੀਰੇ।
ਸਭ ਤੋਂ ਵੱਡਾ ਉਪਰਾਲਾ ਹੁੰਦਾ ਇੱਕ ਇਕੱਠ ਤੇ ਇਹ ਮੰਚ ਤੇ ਕਿਹਨੂੰ ਇਕੱਠਾ ਕਰਨਾ ਨਾ, ਜਿਵੇਂ ਕਿ ਤੁਹਾਡੀ ਬਦੌਲਤ ਅੱਜ ਸਾਰੀਆਂ ਭੈਣਾਂ, ਮਾਤਾਵਾਂ, ਛੋਟੇ ਛੋਟੇ ਬੱਚਿਆਂ ਤੋਂ ਲੈ ਕੇ ਇਕੱਠੇ ਹੋਏ ਆ ਨਾ, ਇਹ ਇੱਕ ਬਹੁਤ ਵੱਡਾ ਉਪਰਾਲਾ ਹੈ। ਜਿਵੇਂ ਕਿ ਤੀਆਂ ਦੇ ਪੱਜ ਨਾਲ ਕੁੜੀਆਂ ਇਕੱਠੀਆਂ ਹੋ ਕੇ ਆਪਣੇ ਜਿਹੜੇ ਮਨ ਦੇ ਬੁਲਬੁਲੇ ਨੇ ਉਹ ਇੱਕ ਦੂਜੇ ਨਾਲ ਸਾਂਝੀਆਂ ਕਰਦੇ ਨੇ। ਕੀ ਕਹਿਣਾ ਚਾਹੋ?
ਪਤਾ ਕੀ ਗੱਲ ਹੈ ਵੀਰੇ, ਅੱਜ ਆਪਾਂ ਦੇਖਦੇ ਹਾਂ ਕਿ ਤੀਆਂ ਦਾ ਤਿਉਹਾਰ ਹੋ ਰਿਹਾ ਹੈਗਾ, ਬਟ ਕਈ ਇਹ ਜਿਹੜੇ ਆਪਣਾ ਪਿਸ ਰਹੇ ਆ ਇਹ ਚੀਜ਼ ਤੋਂ, ਆਪਾਂ ਮਤਲਬ ਕਿ ਆਪਣੇ ਸੱਭਿਆਚਾਰ ਨੂੰ ਭੁੱਲ ਰਹੇ ਹੈਗੇ ਇਹ ਚੀਜ਼ ਨੂੰ। ਇੱਥੇ ਇੱਕ ਹੁੰਦਾ ਕਿ ਪਰਿਵਾਰ ਆਪਣੇ ਮਾਂ ਪਿਓ ਤੋਂ ਧੀ ਅਲੱਗ ਹੋ ਜਾਂਦੀ, ਇੱਕ ਚਾਂਸ ਮਿਲ ਜਾਂਦਾ ਉਹਨੂੰ ਆਪਣੇ ਸਹੁਰੇ ਪਰਿਵਾਰ ਆ ਕੇ ਜਾਂ ਕੋਈ ਵੀ ਆਪਣੇ ਮਤਲਬ ਮਾਵਾਂ ਧੀਆਂ ਮਾਣ ਨਾ, ਹਰ ਰੋਜ਼ ਰੋਜ਼ ਆਪਣੇ ਡੇਲੀ ਕੰਮ 'ਚ ਮਤਲਬ ਕਿ ਉਲਝੇ ਰਹਿੰਦੀਆਂ ਨੇ, ਇਹਨਾਂ ਨੂੰ ਇੱਕ ਮਾਹੌਲ ਨਹੀਂ ਮਿਲਦਾ ਇਕੱਠੇ ਹੋ ਕੇ। ਇਹ ਇੱਕ ਆਪਣਾ ਉਪ- ਉਪਰਾਲਾ ਕਰਦੇ ਆਂਗੇ, ਹਾਂ ਇਹ ਉਪਰਾਲਾ ਕਰਦੇ ਇੱਥੇ ਆਪਣਾ ਹਰ ਇੱਕ ਆਪਣਾ ਮਤਲਬ ਰੋਜ਼ ਜਿਹੜਾ ਰੈਗੂਲਰ ਕੰਮ ਆ ਉਹ ਛੱਡ ਕੇ ਇੱਥੇ ਆ ਕੇ ਇਕੱਠੇ ਹੋ ਕੇ ਖੁਸ਼ੀਆਂ ਮਨਾਉਂਦੀਆਂ ਨੇ।
ਇੱਕ ਦੂਜੇ ਨੂੰ ਦੁੱਖ ਸੁੱਖ ਸਾਂਝਾ ਕਰ ਸਕਣ। ਅਸਾਂ ਤੁਹਾਡੇ ਕਹਿਣ ਦਾ ਭਾਵ ਕਿ ਹਰ ਬੰਦੇ ਦੀ ਲਾਈਫ ਇੰਨੀ ਬਿਜ਼ੀ ਆ ਕਿ ਕਿਸੇ ਨੂੰ ਇੱਕ ਦੂਜੇ ਨੂੰ ਟਾਈਮ ਨਹੀਂ ਦੇ ਪਾਉਂਦਾ, ਹਨਾ?
ਹਾਂ ਹਾਂ ਹਾਂ, ਬਟ ਇਹ ਤਿਉਹਾਰ ਇੱਦਾਂ ਦਾ ਕਿ ਮਤਲਬ ਕਿ ਸਾਰੇ ਇਕੱਠੇ ਹੋ ਕੇ ਦਸ ਮਿੰਟ, ਵੀਹ ਮਿੰਟ ਜੋ ਵੀ ਆਪਣਾ ਮਤਲਬ ਦਿਲ ਦੇ ਚਾਅ ਨੇ ਉਹ ਪੂਰੇ ਕਰ ਲੈਂਦੇ ਇੱਥੇ ਆ ਕੇ।
ਹਨਾ ਠੀਕ ਹੈ।
ਤੇ ਇਹ ਮੋਸਟਲੀ ਮੈਨੂੰ ਲੱਗਦਾ ਕਿ ਇਹ ਚੀਜ਼ ਨੂੰ ਅੱਗੇ ਹੋਰ ਉਤਸ਼ਾਹਿਤ ਕਰਨਾ ਚਾਹੀਦਾ ਗਾ। ਹਰ ਇੱਕ ਪਿੰਡ ਗਲੀ ਮੁਹੱਲੇ ਚਾਹੇ ਆਲਰੇਡੀ ਚੱਲ ਚੱਲ ਰਹੀ ਇਹ ਚੀਜ਼।
ਅੱਛਾ, ਮੰਨ ਲਓ ਅੱਜ ਬਹੁਤ ਸਾਰੇ ਪਿੰਡ ਐਸੇ ਹੈਗੇ ਨੇ ਜਿੱਥੇ ਅੱਜ ਵੀ ਤੀਆਂ ਨਹੀਂ ਲੱਗਦੀਆਂ ਨਾ।
ਹਾਂ,
ਜਿਵੇਂ ਕਿ ਪਿਛਲੇ ਕਿ ਪੰਜ ਸਾਲਾਂ ਦੀ ਗੱਲ ਕਰੀਏ, ਅੱਜ ਤਾਂ ਬਹੁਤ ਫਰਕ ਹੈ, ਤੀਆਂ ਲੱਗ ਰਹੀਆਂ ਨੇ। ਬਹੁਤ ਸਾਰੇ ਪਿੰਡ ਅੱਜ ਵੀ ਐਸੇ ਜਿੱਥੇ ਤੀਆਂ ਨਹੀਂ ਲੱਗਦੀਆਂ, ਉਹਨਾਂ ਪਿੰਡਾਂ ਨੂੰ ਕੀ ਕਹੋਗੇ, ਲੋਕਾਂ ਨੂੰ ਕੀ ਕਹੋਗੇ?
ਪਤਾ ਹੀ ਗੱਲ ਹੈ ਜੀ, ਆਪਣੇ ਸੱਭਿਆਚਾਰ ਆਪਣੇ ਸ਼ੁਰੂ ਤੋਂ ਇਹ ਚੀਜ਼ ਜੁੜੀ ਪਈ ਆ। ਬਟ ਆਪਾਂ ਆਪਣੇ ਲੋਕ ਹਰ ਇੱਕ ਮਤਲਬ ਕਿ ਅੱਡ ਅੱਡ ਪਿੰਡਾਂ 'ਚ ਹਰ ਇੱਕ ਦੇ ਹਿਸਾਬ ਨਾਲ ਚੀਜ਼ਾਂ ਅਲੱਗ ਅਲੱਗ ਹੁੰਦੀਆਂ ਨੇ। ਕੁਛ ਸਰਪੰਚੀ ਦੇ ਤੌਰ 'ਤੇ ਹੋਏ ਦੇ ਹੈਗੇ, ਉਹਨਾਂ ਨੂੰ ਵੀ ਚਾਹੀਦਾ ਇਹ ਚੀਜ਼ਾਂ ਨੂੰ ਕਿ ਆਪਣੇ ਬੱਚਿਆਂ ਨੂੰ ਨਾ ਭੁੱਲਣ ਦੇਣ ਇਹ ਚੀਜ਼ਾਂ, ਕਿਉਂਕਿ ਬਾਹਰ ਵੀ ਜਾ ਰਹੇ ਆ ਕਈ ਨੌਜਵਾਨ, ਉਹ ਵੀ ਨਾ ਬਾਹਰ ਵੀ ਮਨਾਉਣ ਇਹ ਚੀਜ਼ ਭੁੱਲਣਾ, ਬਟ ਕੀ ਉਹ ਆਪਣੇ ਪਿੰਡ ਲਈ ਵੀ ਕੀ ਕਰਨ, ਇਹ ਵੀ ਹੁੰਦਾ ਮੋਟਿਵ, ਮਤਲਬ ਕਿ ਉਹ ਕਹਿਣ ਵੀ ਅਸੀਂ ਇਹ ਚੀਜ਼ ਨੂੰ ਭੁੱਲੇ ਨਹੀਂ ਕਿ ਵੀ ਤੁਸੀਂ ਨਾ ਭੁੱਲੋ।
ਤੁਹਾਡੇ ਕਹਿੰਦਾ ਭਾਵੇਂ ਮਾਡਰਨ ਜ਼ਮਾਨਾ ਆ ਚੁੱਕਿਆ ਹੈਗਾ, ਪਰ ਫਿਰ ਵੀ ਆਪਣਾ ਪਿਛੋਕੜ, ਆਪਣਾ ਸੱਭਿਆਚਾਰ ਉਹਨੂੰ ਕਦੇ ਭੁੱਲਣਾ ਨਹੀਂ ਚਾਹੀਦਾ, ਹਨਾ?
ਹਾਂ ਹਾਂ ਹਾਂ, ਉਹ ਭੁੱਲਣਾ ਨਹੀਂ ਚਾਹੀਦਾ।
ਹੂੰ
ਇਹ ਗਰਾਊਂਡ ਲੈਵਲ ਦੀ ਸੱਚਾਈ ਆ ਵੀ ਮਤਲਬ ਬਾਹਰ ਵੀ ਜਾ ਰਹੇ ਨੇ, ਬਟ ਆਪਣੇ ਸੱਭਿਆਚਾਰ ਨੂੰ ਨਾ ਭੁੱਲੋ।
ਹੂੰ ਠੀਕ ਹੈ।
ਠੀਕ ਹੈ।
ਆਪਾਂ ਗੱਲਬਾਤ ਕਰਦੇ ਹਾਂ,
ਸਿਫਾਰਸ਼ ਕੀਤੀ ਇਹਨਾਂ ਨੂੰ। ਇੱਕ ਮਿੰਟ, ਇੱਕ ਮਿੰਟ।
ਖੜੇ ਰਹੋ, ਕੋਈ ਨਹੀਂ।
ਹਾਂਜੀ।
ਹਾਂਜੀ, ਸਾਡੇ ਨਾਲ ਮਾਤਾ ਮੌਜੂਦ ਆ, ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਕਿ ਜਿਹੜੀਆਂ ਅੱਜ ਦੀਆਂ ਤੀਆਂ ਦੇ ਜੋ ਅੱਜ ਤੋਂ ਜਿਹੜਾ ਰੀਤ ਹੈ ਤੀਆਂ ਦਾ ਪਿਛੋਕੜ ਤੋਂ ਚੱਲਦਾ ਆਇਆ, ਸਾਡੇ ਬਜ਼ੁਰਗਾਂ ਤੋਂ ਲੈ ਕੇ ਅੱਜ ਤੱਕ ਇਹ ਚੀਜ਼ਾਂ ਨੂੰ ਦੇਖਿਆ, ਤੇ ਗੱਲਬਾਤ ਕਰਦੇ ਹਾਂ ਮਾਤਾ ਨਾਲ ਕਿ ਅੱਜ ਦੀਆਂ ਤੀਆਂ ਦੇ ਅੱਜ ਪਿਛਲੇ ਯੁੱਗ ਦਾ ਕੀ ਫਰਕ ਸੀਗਾ। ਹਾਂਜੀ
ਇਹ ਪੁੱਤ ਮੈਂ ਕਹਿੰਦੀ ਆ ਵੀ ਜਿਵੇਂ ਅੱਗੇ ਤੀਆਂ ਮਨਾਉਂਦੇ ਸੀ ਆਪਣੇ ਪੰਜਾਬ ਦੇ ਵਿੱਚ, ਉਵੇਂ ਤੀਆਂ ਮਨਾਉਣੀਆਂ ਚਾਹੀਦੀਆਂ ਨੇ।
ਉਹ ਬਾਕੀ ਸਾਇਲੈਂਟ ਬਈ।
ਜਿਵੇਂ ਅੱਗੇ ਇਕੱਠੇ ਰਹਿੰਦੇ ਸੀ, ਇਕੱਠੇ ਪ੍ਰੋਗਰਾਮ ਕਰਦੇ ਸੀ, ਉਵੇਂ ਆਪਣਾ ਪ੍ਰੋਗਰਾਮ ਹੋਣਾ ਚਾਹੀਦਾ ਹੈ। ਵੀ ਅੱਡੋ ਅੱਡ ਨਹੀਂ ਲਵਾਉਣੇ ਚਾਹੀਦੇ। ਜਿੱਥੇ ਸਾਂਝਾ ਘਰ ਹੈ, ਜਿੱਥੇ ਸਾਂਝਾ ਪ੍ਰੋਗਰਾਮ ਆ, ਉੱਥੇ ਕਰਨਾ ਚਾਹੀਦਾ।
ਜੀ ਸਾਂਝੀ ਜਗ੍ਹਾ ਜਿਵੇਂ ਕਹਿ ਸਕਦੇ ਆਪਾਂ।
ਹਾਂ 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 ਜਿੱਥੇ ਵੀ ਪ੍ਰੋਗਰਾਮ ਸਾਂਝਾ ਹੈ, ਉੱਥੇ ਆਪਣਾ ਕਰਨਾ ਚਾਹੀਦਾ ਪ੍ਰੋਗਰਾਮ।
ਅੱਛਾ ਮਾਤਾ, ਆਪਾਂ ਗੱਲ ਮੁੜ ਕੇ ਉਹਨੇ ਤੀਆਂ ਤੇ ਨਾ, ਕਿਉਂਕਿ ਗੱਲ ਆਪਾਂ ਤੀਆਂ ਦੀ ਕਰ ਰਹੇ ਹਾਂ, ਤੇ ਤੀਆਂ ਬਾਰੇ ਤੁਸੀਂ ਕੀ ਕਹੋ?
ਹਾਂ ਹਾਂ ਹਾਂ
ਤੁਸੀਂ ਮਤਲਬ ਆਪਣੇ ਜੋ ਤੀਆਂ ਦੇਖੀਆਂ ਨਾ, ਉਦੋਂ ਤੀਆਂ ਕਿੱਦਾਂ ਲੱਗਦੀਆਂ ਹੁੰਦੀਆਂ ਸੀਗੀਆਂ?
ਹਾਂ ਉਦੋਂ ਤੀਆਂ ਦੇਖ ਭਾਈ ਲੈ ਜਾਂਦੇ ਸੀ, ਤੀਆਂ ਪੰਦਰਾਂ ਪੰਦਰਾਂ ਦਿਨ ਦੇਖਦੀਆਂ ਤੀ, ਫਿਰ ਪੰਦਰਾਂ ਦਿਨਾਂ ਬਾਅਦ ਸਹੁਰਿਆਂ ਤੋਂ ਆਉਂਦੀਆਂ ਤੀ, ਸੰਧਾਰੇ ਦਿੰਦੇ ਤੀ, ਭਾਈ ਛੱਡ ਕੇ ਜਾਂਦੇ ਤੀ, ਚਾਅ ਲਾਡ ਸੱਸਾਂ ਮਨਾਉਂਦੀਆਂ ਤੀ, ਸਹੁਰੇ ਮਨਾਉਂਦੇ ਤੀ, ਪੇਕੇ ਮਨਾਉਂਦੇ ਤੀ।
ਹੂੰ ਹੂੰ ਹੂੰ
ਹੂੰ ਤਿਉਹਾਰ ਹੁਣ ਅਗਲਾ ਰਿਹਾ ਨਹੀਂ ਤੇ ਆਪਾਂ ਨੂੰ ਅਗਲਾ ਯੁੱਗ ਆਉਣਾ ਚਾਹੀਦਾ। ਹਾਂ,
ਤੇ ਤੁਹਾਨੂੰ ਫਰਕ ਕੀ ਲੱਗਿਆ ਜਿਹੜਾ ਜਿਹੜਾ ਹੁਣ ਦਾ ਟਾਈਮ ਹੈ, ਇਹ 'ਚ ਕੀ ਫਰਕ ਲੱਗਿਆ?
ਹੁਣ ਇਹ ਬਹੁਤ ਫਰਕ ਹੈ ਵੀ ਮਾਹੌਲ ਬਹੁਤ ਖਰਾਬ ਹੋ ਰਿਹਾ। ਹਾਂ ਹਾਂ, ਚੇਂਜ, ਹਾਂ ਹਾਂ, ਬਿਜੀ ਹੋ ਗਏ ਲੋਕ।
ਮਤਲਬ ਚੇਂਜ ਹੋ ਗਿਆ, ਮਤਲਬ ਬਿਜ਼ੀ ਹੋ ਗਏ ਲੋਕ ਨਾ। ਹਾਂਜੀ ਹਾਂਜੀ।
ਜਿਹੜਾ ਹੁਣ ਅੱਜ ਦਾ ਪ੍ਰੋਗਰਾਮ ਹੈ ਆਪਣੇ ਬਹੁਤ ਵਧੀਆ ਲੱਗਦਾ ਆਪਾਂ ਨੂੰ, ਕੁੜੀਆਂ ਨੂੰ ਅੱਖਾਂ ਖੁੱਲਦੀਆਂ ਨੇ ਵੀ ਆਹ ਪ੍ਰੋਗਰਾਮ ਪੁਰਾਣਾ ਵੀ ਕਿਵੇਂ ਚੱਲਦਾ ਹੈ ਹਨਾ, ਵੀ ਪੁਰਾਣਾ ਪ੍ਰੋਗਰਾਮ ਕਿਵੇਂ ਚੱਲਦਾ।
ਹੂੰ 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 ਹੂੰ
ਹਾਂਜੀ
ਜਿਵੇਂ ਇੱਥੇ ਆ ਕੇ ਤੁਹਾਨੂੰ ਛੋਟੇ ਛੋਟੇ ਬੱਚੇ ਮਿਲੇ ਨੇ ਹਨਾ, ਵੱਡੀ ਉਮਰ ਦੇ ਲੋਕ ਮਿਲੇ ਨੇ, ਚਾਚੀਆਂ ਤਾਈਆਂ ਸਾਰਿਆਂ ਨਾਲ ਇੱਕ ਮੇਲ ਮਿਲਾਪ ਹੋਇਆ ਹਨਾ, ਤੇ ਤਾਂ ਕਿ ਪਤਾ ਲੱਗੇ ਸਾਡੇ ਆਪਣੇ ਨੇ ਕੌਣ ਬਗਾਨੇ ਨੇ ਹਨਾ, ਕਿਉਂਕਿ ਜਿਹੜਾ ਤੀਆਂ ਦਾ ਤਿਉਹਾਰ ਹੈ ਇੱਕ ਭਾਈਚਾਰਕ ਸਾਂਝ ਹੈ ਹਨਾ।
ਹਾਂ ਹਾਂ ਹਾਂ, ਸਾਰੀਆਂ ਇਕੱਠੀਆਂ ਹੋ ਗਈਆਂ। ਹਾਂ ਹਾਂ ਹਾਂ, ਸਾਰੀਆਂ ਇਕੱਠੀਆਂ। ਹਾਂ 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 ਹੂੰ ਹੂੰ ਹਾਂਜੀ।
ਤੇ ਜਿਵੇਂ ਬਹੁਤ ਸਾਰੇ ਪਿੰਡਾਂ 'ਚ ਅੱਜ ਤੀਆਂ ਨਹੀਂ ਲੱਗਦੀਆਂ, ਉਹਨਾਂ ਲੋਕਾਂ ਨੂੰ ਕੀ ਕਹੋਗੇ?
ਉਹਨਾਂ ਨੂੰ ਅਸੀਂ ਕਹਿੰਦੇ ਵੀ ਜਿਵੇਂ ਅਸੀਂ ਤੀਆਂ ਮਨਾਈਆਂ ਨੇ ਪਿੰਡ ਦੇ ਵਿੱਚ, ਉਵੇਂ ਸਾਰੀਆਂ ਭੈਣਾਂ ਤੀਆਂ ਮਨਾਉਣ, ਧੀਆਂ ਸੱਦਣ, ਸੰਧਾਰੇ ਦੇਣ, ਭੈਣਾਂ ਭਾਈਆਂ ਨੂੰ ਮਿਲਣ, ਇਕੱਠੇ ਹੋ ਕੇ ਬੈਠਣ ਹਨਾ, ਜਿਵੇਂ ਅੱਗੇ ਪ੍ਰੋਗਰਾਮ ਉਵੇਂ ਕਰਨ।
ਆਪਣੇ ਅਲੱਗ-ਅਲੱਗ ਵਿਊ ਦਿੱਤੇ, ਜਿਵੇਂ ਤੁਹਾਨੂੰ ਅਸੀਂ ਇਹਨਾਂ ਸਾਰਿਆਂ ਨਾਲ ਮਿਲਾਇਆ, ਇਸ ਤਰ੍ਹਾਂ ਤੁਹਾਡੇ ਸਾਹਮਣੇ ਹੋਰ ਵੀ ਇਸੇ ਤਰ੍ਹਾਂ ਦੀਆਂ ਨਵੇਂ ਨਵੇਂ ਖਬਰਾਂ ਲੈ ਕੇ ਫੇਰ ਹਾਜ਼ਰ ਹੋਵਾਂਗੇ। ਸਾਡੀ ਹਰ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਇਸੇ ਤਰ੍ਹਾਂ ਦੀ ਖਬਰ ਲੈ ਕੇ ਫੇਰ ਹਾਜ਼ਰ ਹੋਵਾਂਗੇ, ਉਸ ਲਈ ਸਤਿ ਸ਼੍ਰੀ ਅਕਾਲ ਜੀ।